ਬਿਜਲੀ ਦਾ ਵੀ ਇਹ ਤਾਂ ਸੋਲਰ ਆ ਸਾਡੇ ਜੀ।
ਇਹ ਸੋਲਰ ਹੈ?
ਹਾਂਜੀ।
ਸੋਲਰ ਨਾਲ ਵਧੀਆ ਕੰਮ ਚੱਲਦਾ।
ਵਧੀਆ ਚੱਲੀ ਜਾਂਦਾ, ਤਰੇਪਾ ਹੋਈ ਜਾਂਦਾ ਗਾ। ਬਿਜਲੀ ਤੇ ਤਾਂ ਆਉਂਦੀ ਆ ਕਿਤੇ ਨਹੀਂ, ਅੱਜ ਤਾਂ ਹੁਣ ਪਤਾ ਨੀ 2 ਘੰਟੇ ਆ ਕੇ ਫਿਰ ਬੰਦ ਹੋ ਗਈ। ਹਾਂ,
ਤੇ ਇਹਦਾ ਮਤਲਬ ਸੋਲਰ ਹੀ ਲਵਾਉਣੀ ਚਾਹੀਦੀ ਹੈ।
ਸੋਲਰ ਤਾਂ ਵਧੀਆ ਚੀਜ਼ ਆ ਜੀ, ਸੋਲਰ ਤਾਂ ਬੜੀ ਵਧੀਆ।
ਬਹੁਤ
ਇਹਨਾਂ ਵੀ ਥੋੜਾ ਚੋਰੀ ਚੱਕਰ ਕੰਮ ਹੈਗਾ ਗਾ, ਜਿਹੜੇ ਚੋਰੀ ਆ ਇਹ ਕੰਮ ਮਾੜਾ ਗਾ। ਉਹ ਮਤਲਬ ਵੀ ਇਹ ਵੀ ਸਰਕਾਰੀ ਆ।
ਇਹ ਵੀ ਸਹੀ।
ਹਾਂ ਜੀ, ਕਿਉਂਕਿ ਦਿਨੇ ਲੱਗੇ ਚੱਲੀ ਜਾਂਦਾ ਗਾ, ਟਾਈਮ ਨਾਲ ਲੱਗਦਾ ਆਪਦਾ ਸਾਰਾ ਦਿਨ ਧੱਕੇ ਖਾਂਦੇ, ਜਦੋਂ ਰਾਤ ਨੂੰ ਕਿਤੇ ਆਰਾਮ ਹੋ ਜਾਂਦਾ ਗਾ।
ਹਾਂ, ਮਤਲਬ ਅਸੀਂ ਤੁਹਾਡੇ ਹਿਸਾਬ ਨਾਲ ਜੇ ਸੋਲਰ ਲਾਏ ਜਾਣ ਤਾਂ ਇਹਦਾ ਬਹੁਤ ਵਧੀਆ ਫਾਇਦਾ ਹੈ।
ਫਾਇਦਾ ਹੀ ਫਾਇਦਾ ਗਾ, ਫਾਇਦਾ ਹੈਗਾ, ਫੁੱਲ ਫਾਇਦਾ ਹੈ। ਕਿਉਂ?
ਬਾਕੀਆਂ ਨਾਲ ਵੀ ਅਸੀਂ ਫਿਰ ਸਰਕਾਰ ਨੂੰ ਥੋੜ੍ਹੇ ਜਿਹੇ ਉਪਰਾਲੇ ਕਰੀਏ ਵੀ ਸੋਲਰ ਲਾਏ ਜਾਣ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਜੀ। ਇੱਕ ਜੀ ਆਪਣੀ ਸੜਕ ਦਾ ਜ਼ਰੂਰ ਕਰੋ, ਉਹ ਆਪਣੀ ਜਮਾਂ ਸੜਕ ਤਾਂ ਨਾ।
ਰੂੜਿਆਂ ਵਾਲੀ ਮੈਂ ਉੱਥੋਂ ਹੀ ਲੰਘ ਕੇ ਆਈ ਹਾਂ।
ਹਾਂਜੀ, ਉਹ ਤਾਂ ਜਮਾਂ ਬੇਕਾਰ ਆ।
ਜਮਾਂ ਬੇਕਾਰ।
ਹਾਂ, ਕੱਖ ਵੀ ਨਹੀਂ ਪੱਲੇ ਉਹਦੇ ਚ। ਕੱਲ੍ਹ ਅਸੀਂ ਬੱਚੇ ਨੂੰ ਲੈਣ ਗਏ ਸੀਗੇ, ਕਿਸੇ ਪਾਸੇ ਵੀ ਨਹੀਂ ਮਤਲਬ ਵੀ ਕੋਈ ਸੜਕ ਹੋ ਗਿਆ।
ਉਹ ਤਾਂ ਪਾ ਲਿਆ ਸੀ ਤਰਪਾਲ ਤੇ, ਐਤਕੀ ਵਾਲੇ ਚ ਤੁਹਾਡੀ ਸੜਕ ਜਮਾਂ ਠੀਕ ਹੈ।
ਅੱਛਾ ਜੀ, ਬੜੀ ਵਧੀਆ ਜੀ, ਬਹੁਤ ਧੰਨਵਾਦ ਹੋਊਗਾ। ਆਖਰ ਤੁਸੀਂ ਆਪਦੇ ਸਾਡੇ MLA ਆ। ਮੈਂ ਤਾਂ ਤੁਹਾਡੇ ਕੋਲੇ ਉਦੋਂ ਗਿਆ ਸੀ, ਆਪਣੇ ਇਹ ਹੈਗਾ ਇੱਥੋਂ ਗੋਨੀਆਣੇ ਵਾਲੇ ਸੀਗੇ ਨਾ, ਤੁਹਾਡੇ ਨਾਲ ਰਿਸ਼ਤੇਦਾਰੀ ਵੀ ਰਲਦੀ ਆ ਉਹਨਾਂ ਨੇ।
ਹਾਂ ਹਾਂ ਹਾਂ।
ਉਹ ਮੇਰੇ ਰਿਸ਼ਤੇਦਾਰ ਮੇਰੇ ਤਾਂ ਕੁੜਮਾਂ ਥਾਂ ਤੇ ਉਹ ਨਿਗਾਹ ਵਿਖਾਉਣ ਗਏ ਸੀ ਜਦੋਂ ਕਰੋਨਾ ਤੇ।
ਅੱਛਾ ਅੱਛਾ,
ਤੁਸੀਂ ਆਖਿਆ ਵੀ ਸਿੱਧੇ ਆ ਜਾ ਕਰੋ, ਉਦੋਂ ਕਿਸੇ ਨੇ ਰੋਕ ਨਹੀਂ ਕੀਤੀ।
ਠੀਕ ਹੈ।
ਉਦੋਂ ਦੇ ਬਾਅਦ ਮੈਂ ਤਾਂ ਬਚਿਆ, ਮਤਲਬ ਵੀ ਐਨਕ ਲਵਾ ਲਈ ਤੇ ਊਂ ਤਾਂ ਠੀਕ ਆ, ਨਿਗਾਹ ਤੋਂ ਐਨਕ ਲਾ ਲਈ ਦੀ, ਉਦੋਂ ਕਰਦੀ ਹੈ।
ਅੱਛਾ,
ਊਂ ਵਧੀਆ ਚੱਲੀ ਜਾਂਦਾ ਜੀ, ਮਾੜਾ ਮੋਟਾ ਜਿਹੜਾ ਆਪਦਾ ਸੌਖਾ ਟਾਈਮ ਪਾਸ ਹੋ ਜਾਂਦਾ।
ਐਨਕ ਨਾਲ ਚੱਲੀ ਜਾਂਦਾ ਵਧੀਆ ਕੰਮ। ਟਾਈਮ ਪਾਸ। ਪਾਣੀ ਪਿਆ ਦੋ।
ਲਓ ਜੀ, ਪਾਣੀ ਲਿਆ ਵੀ ਅੰਦਰ ਪਾਣੀ ਪਿਆ, ਪਾਣੀ ਕਰੋ ਮੰਗਵਾ ਲੈਂਦੇ ਆ।
ਨਹੀਂ, ਕੋਈ ਨਹੀਂ, ਫਿਰ ਤੁਸੀਂ ਵੀ ਤਾਂ ਇੱਥੇ ਦਿੰਦੇ।
ਉਹ ਵੀ ਤਾਂ ਸਾਰਾ ਦਿਨ ਸਾਡਾ ਕੰਮ ਹੀ
ਇੱਥੇ ਭਰ ਦੇ,
ਹਾਂ
ਇਹ ਹੈ ਜੀ,
ਇੱਥੇ ਭਰ ਦੇ।
ਕੰਮ ਦਾ ਵੀ ਸਾਡਾ ਹੀ ਆ ਹੱਥ।
ਹਾਂ
ਇਹ ਹੁਣ ਤੈਨੂੰ ਪਤਾ ਹੀ ਜਦੋਂ ਹੋਇਆ ਫਿਰ ਇਹ ਛੋਟਾ ਜਿਹਾ ਸੀਗਾ, ਗੱਲ ਠੀਕ ਆ, ਫਿਰ ਇਹਨੇ ਨਹੀਂ ਆਖਿਆ ਵੀ ਮਸਲਾ ਕਿਵੇਂ ਆ।
ਹਾਂ।